ਗੱਲ ਜੀ, ਅੱਜ ਆਏ ਸੀ ਮਾਮੇ ਦੇ ਮੁੰਡੇ ਕੋਲ, ਸਾਡਾ kabootar ਬਹਿ ਗਿਆ ਆਰਾਮ ਸੇ ਵਿੱਚ ਕਿੱਕਰ ਖੇੜੇ ਚਲਾ ਗਿਆ, ਉਹ ਲਾਹੁਣ ਚੱਲੇ ਆ ਤੇ ਬਾਕੀ ਇੰਟਰਵਿਊ ਉੱਥੇ ਜਾ ਕੇ ਕਰਾਂਗੇ, ਠੀਕ ਆ ਬਾਈ। ਜੀ ਸਾਰਿਆਂ ਨੂੰ welcome back to my YouTube channel. ਅੱਜ ਅਸੀਂ ਮਾਮੇ ਦੇ ਮੁੰਡੇ ਕੋਲ ਤੇ ਉਹਦਾ kabootar ਬਹਿ ਗਿਆ ਯਾਰ ਉੱਥੇ ਟੈਂਕੀ ਤੇ ਆਣ ਕੇ। ਦੋ kabootar ਬੈਠੇ ਸੀ, ਇੱਕ ਤਾਂ ਕੱਲ ਲਾਹ ਕੇ ਲੈ ਗਏ ਸੀਗੇ ਤੇ ਇੱਕ ਬੈਠਾ। ਕਰਦੇ ਆ ਇਹਦਾ ਹੱਲ ਕੋਈ, ਕੱਟ ਕੁੱਟ kabootar ਲਾਹੁਣੇ ਆ ਤੇ ਟੈਂਕੀ ਤੇ ਵੇਖਦੇ ਆ ਚੜ੍ਹਦੇ ਆ ਕਿ ਨਹੀਂ। ਆਪਾਂ ਤਾਂ ਨਹੀਂ ਚੜ੍ਹਦੇ, ਬਾਈ ਦੇ ਬੇਲੀ ਬੂਲੀ ਚੜ੍ਹਨਗੇ, ਠੀਕ ਆ ਬਾਈ। ਤੇ ਕਾਲੀਆਂ
ਡੰਡਾ।
ਹਾਂ, ਅੰਗੜਾਈ ਲਈ ਸੀ ਇੱਥੇ।
ਮਸਲੇ ਫਾਕ ਮਾੜੇ ਮਾੜੇ ਕਾਲੇ ਸੀ ਨਾ ਦਾਣੇ।
ਤੇ ਚੱਲ ਲਾਈਏ ਉਹਨੂੰ, ਉਹ ਬੈਠਾ ਕੁੜੀ ਵਾ। ਤੜਕੇ ਆਪਾਂ ਉੱਥੇ ਵੀ ਜਾ ਆਏ ਵਾਟਰ ਬਾਕਸ ਕੋਲੇ, ਕਿਉਂਕਿ ਸਾਡਾ kabootar ਗਵਾਚ ਗਿਆ ਯਾਰ ਪਿੰਡ ਟੱਪ ਕੇ। ਦੋ ਬੱਚੇ ਸੀਗੇ, ਇੱਕ ਤਾਂ ਗੁਲਾਬੀ ਤੇ ਹਰੇ ਡੰਡੇ ਦਾ, ਤੇ ਹੋਰ ਕਿਹੜਾ ਸੀ? ਹਾਂ ਦੀਪੂ ਬਾਈ ਆਉਂਦਾ ਫਿਰ ਦੱਸਦਾ, ਫਿਰ ਰੰਗ ਦੱਸਾਂਗੇ, ਠੀਕ ਆ ਬਾਈ। ਤੇ ਜੇ ਨੇੜੇ ਨੇੜੇ ਪਿੰਡਾਂ 'ਚ ਹੋਇਆ ਤਾਂ ਦੱਸਿਓ ਜਰੂਰ। ਤੇ ਬਾਕੀ ਆਪਾਂ ਫਿਰਦੇ ਆਂ ਇੱਥੇ, ਵੇਖਦੇ ਕੀ ਬਣਦਾ ਕੀ ਨਹੀਂ, ਲੱਭਦੇ ਫਿਰਦੇ ਨੇੜੇ ਨੇੜੇ ਦੇ ਪਿੰਡਾਂ 'ਚ, ਤਿੰਨ ਚਾਰ ਪਿੰਡਾਂ 'ਚ ਜਾ ਆਏ। ਰਾਤ ਇੱਕ ਬੱਚਾ ਲੱਭ ਗਿਆ ਸੀ ਤੇ ਇੱਕ ਨਹੀਂ ਲੱਭਿਆ। ਇੱਕ ਅੱਜ ਤੜਕੇ ਰਾਮਸਰੇ ਵੇਖ ਕੇ ਉੱਥੇ ਕਿੱਕਰ ਖੇੜੇ ਦੇਖ ਆਏ ਅਸੀਂ, ਟੈਂਕੀ ਟੂੰਕੀ ਤੇ ਹਜੇ ਤੱਕ ਨਹੀਂ ਲੱਭਿਆ, ਉਹ ਲਾਪਤਾ ਹੀ ਆ, ਗੁਲਾਬੀ ਤੇ ਹਰੇ ਡੰਡੇ ਵਾਲਾ, ਠੀਕ ਆ ਬਾਈ। ਸਾਈਡਾਂ ਤੇ ਲੱਗਿਆ, ਦੋਨਾਂ ਸਾਈਡਾਂ ਤੇ, ਇੱਕ ਤੇ ਹਰਾ ਲੱਗਿਆ, ਇੱਕ ਤੇ ਗੁਲਾਬੀ ਲੱਗਿਆ। ਤੇ ਕਿੱਕਰ ਖੇੜੇ ਸੀਗਾ ਰਾਤ ਤਾਂ, ਪਰ ਹੁਣ ਨਹੀਂ ਲੱਭਿਆ ਸਾਨੂੰ। ਤੇ ਹੁਣ ਵਿਖਾਉਣੇ ਆ ਵੀ ਟਰੋਫੀ ਜਿੱਤੀ ਜਿਹੜੀ ਬਾਈ ਨੇ ਬਾਜੀ ਜਿੱਤੀ ਆ। ਆ ਦੇਖੋ ਮਿੱਤਰੋ, ਆਹ ਕੱਪ ਜਿੱਤਿਆ, ਠੀਕ ਆ। ਆ ਪੜ੍ਹ ਦਿਓ ਕੰਧ ਵਾਲੇ ਪਹਿਲਾ ਇਨਾਮ, ਠੀਕ ਆ ਬਈ। ਆਹ ਕੱਪ ਜਿੱਤਿਆ ਤੇ kabootar ਵਿਖਾਉਣੇ ਆ ਜਿਹੜੇ kabootar ਨੇ ਜਿੱਤਿਆ। ਤੇ ਆ ਜਾਓ ਫਿਰ, ਅੰਦਰ ਆ ਬਾਈ ਕੋਲੇ, ਠੀਕ ਆ। ਬਾਈ ਅੰਦਰ ਆ, kabootar ਨੂੰ ਦਾਣੇ ਦੂਣੇ ਪਾਉਂਦਾ। ਤੇ ਇੱਕ ਮਿੰਟ, ਖੁੱਡਾ ਹੌਲੀ ਜਿਹੀ ਖੋਲੀਏ ਆਪਾਂ, kabootar ਨਾ ਬਾਹਰ ਨਿਕਲੇ ਹੁਣ। ਬਾਹਰ ਤਾਂ ਹੈ ਨਹੀਂ ਬੱਚਾ, ਮੈਨੂੰ ਤਾਂ ਨਹੀਂ ਵਿਖਿਆ। ਵਿਖਾਉਣੇ ਕਿਹੜੇ kabootar ਨੇ ਜਿੱਤੀ ਬਾਜੀ। ਉਹ ਸਾਹਮਣੇ ਜਿਹੜਾ ਗੁਲਾਬੀ ਪੋਟੇ ਦਾ ਤੇ ਗੁਲਾਬੀ ਸਿਰ ਦਾ, ਆਹ ਇਹ ਆਹ ਵਾਲਾ, ਇੱਕ ਮਿੰਟ, ਆਹ ਮੇਰੀ ਉਂਗਲ ਦੀ ਸੀਧ 'ਚ, ਉਹ ਗੁਲਾਬੀ ਪੋਟੇ ਦਾ ਤੇ ਗੁਲਾਬੀ ਸਿਰ ਦਾ, ਉਹ ਕਾਲੇ ਸਿਰ ਦਾ ਜਿਹੜਾ ਉਹ ਕਾਲੇ ਜਿਹੇ kabootar ਨਾਲ ਆ। ਇਹਨੇ ਕੱਪ ਜਿੱਤਿਆ ਜਿਹੜਾ ਬਾਹਰ ਪਿਆ, ਠੀਕ ਆ ਬਾਈ, ਕੰਧ ਵਾਲੇ। ਤੇ ਇੱਕ ਪੰਜ ਨੂੰ ਵੀ ਛੱਡਣਾ, ਉਹ kabootar ਨਹੀਂ ਵਿਖਾਉਂਦੇ ਸੀ ਵੀ ਕਿਹੜਾ ਛੱਡਣਾ, ਛੇਰੇ ਵਾਲੇ ਬਾਜੀ ਉੱਥੇ ਝੋੜੇ ਖੇੜੇ ਬਾਜੀ ਤੇ। ਤੇ ਬਾਕੀ ਦਾਣੇ ਦੂਣੇ ਪਾ ਲਈਏ, ਕੱਪ ਨਾਲ ਇੱਕ ਅੱਧੀ ਰੀਲ ਬਣਾ ਲਈਏ, ਠੀਕ ਆ ਬਾਈ। ਤੇ ਅੱਜ ਵਲੌਗ ਪੂਰਾ ਇੰਟਰਸਟਿੰਗ ਬਣੂਗਾ, ਬਹੁਤ ਵਧੀਆ ਵਲੌਗ ਬਣੂਗਾ, ਆਪਾਂ ਬਣਾਵਾਂਗੇ 17-18 ਮਿੰਟਾਂ ਦਾ, ਠੀਕ ਆ ਬਾਈ। ਤੇ ਕਰਦੇ ਆ ਫਿਰ, ਦਾਣੇ ਦੂਣੇ ਪਾ ਲਈਏ, ਵਿਹਲੇ ਹੋ ਜਾਈਏ, ਫਿਰ ਵਲੌਗ ਬਣਾਉਣ ਤੇ ਹੀ ਆ। ਵੀ ਚੁੱਪ ਕਰੋ, kabootar ਦੇ ਕੋਲੋਂ ਦਰਸ਼ਨ, ਠੀਕ ਆ, ਜਿਹੜਾ ਬਾਜੀ ਜਿੱਤਿਆ ਓਹੋ। ਬਈ ਹੁਣ ਬੱਚੇ ਲਾਉਣੇ ਪਏ ਛਤਰੀ ਤੇ, ਦੋ ਬਾਈ ਕੋਲੇ ਆ ਤੇ ਤਿੰਨ ਪਹਿਲਾਂ ਲਾ ਤੇ ਆਪਾਂ ਉਧਰ, ਠੀਕ ਆ, ਜਿਹੜੇ ਅੰਦਰੋਂ ਫੜ ਕੇ ਲਿਆਂਦੇ ਸੀਗੇ, ਫੜਦੇ ਪਏ ਸੀ। ਤੇ kabootar ਦਾ ਪਰ ਆ ਟੱਪੇ, ਠੀਕ ਆ ਬਾਈ।